ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਰਦਾਰ ਸਵਾਲ ਕਰਦਾ ਏ। ਅਕਸਰ ਹੀ ਫਰੀਦਕੋਟ ਦੇ ਵਿੱਚ ਲੁੱਟ ਖੋਹ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਸੀ। ਪਿਛਲੇ ਫਰੀਦਕੋਟ ਦੇ ਵਿੱਚ ਇੱਕ ਪਟਵਾਰੀ ਨਾਲ ਲੁੱਟ ਖੋਹ ਹੋਈ ਸੀ, ਜਿਸ ਤੋਂ ਬਾਅਦ ਕਾਰਵਾਈ ਕਰਦਿਆਂ ਹੋਇਆਂ ਫਰੀਦਕੋਟ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਤਿੰਨ ਲੁਟੇਰਿਆਂ ਵਿੱਚੋਂ ਦੋ ਲੁਟੇਰਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਹਨਾਂ ਕੋਲੋਂ ਵਾਰਦਾਤ ਵਿੱਚ ਵਰਤੇ ਗਏ ਹਥਿਆਰ ਵੀ ਬਰਾਮਦ ਕੀਤੇ ਗਏ ਨੇ। ਇਸ ਬਾਰੇ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਕਰਕੇ ਇਹ ਦਾਅਵਾ ਕੀਤਾ ਹੈ ਫਰੀਦਕੋਟ ਪੁਲਿਸ ਵੱਲੋਂ ਕਿ ਅ, ਲੁੱਟ ਲੁੱਟ ਖੋਹ ਦੀਆਂ ਘਟਨਾਵਾਂ ਨੂੰ ਰੋਕਿਆ ਜਾਵੇਗਾ ਅਤੇ ਜੋ ਲੁਟੇਰੇ ਲਗਾਤਾਰ ਫਰੀਦਕੋਟ ਦੇ ਵਿੱਚ ਦਹਿਸ਼ਤ ਫੈਲਾ ਰਹੇ ਸੀ, ਉਹਨਾਂ ਨੂੰ ਜਿਹੜਾ ਜੇਲ੍ਹ ਭੇਜਿਆ ਜਾਵੇਗਾ। ਇਸ ਬਾਰੇ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਕਰਦਿਆਂ ਹੋਇਆਂ ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ ਪਿਛਲੇ ਦਿਨੀ ਝਾੜੀਵਾਲ ਦੇ ਨਜ਼ਦੀਕ ਇੱਕ ਪਟਵਾਰੀ ਤੋਂ ਜਿਹੜੀ ਲੁੱਟ ਹੋਈ ਸੀ, ਉਸ ਮਾਮਲੇ ਦੇ ਵਿੱਚ ਦੋ ਲੁਟੇਰਿਆਂ ਨੂੰ ਕਾਬੂ ਕਰ ਲਿਆ ਗਿਆ ਤੇ ਉਹਨਾਂ ਕੋਲੋਂ ਹਥਿਆਰ ਵੀ ਬਰਾਮਦ ਕਰ ਲਏ ਗਏ ਨੇ ਅਤੇ ਉਹਨਾਂ ਤੋਂ ਹੋਰ ਵੀ ਪੁੱਛਗਿੱਛ ਕੀਤੀ ਜਾਵੇਗੀ, ਉਹਨਾਂ ਵੱਲੋਂ ਕਿਹੜੀਆਂ ਹੋਰ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਹੈ। ਤੁਸੀਂ ਸੁਣੋ ਇਸ ਬਾਰੇ ਹੋਰ ਕੀ ਵਧੇਰੇ ਜਾਣਕਾਰੀ ਸਾਂਝੀ ਕੀਤੀ ਡੀਐਸਪੀ ਤਰਲੋਚਨ ਸਿੰਘ ਨੇ।
ਇੱਕ ਮੁਕੱਦਮਾ ਨੰਬਰ ਪੰਤਾਲੀ ਪੰਦਰਾਂ ਤਿੰਨ ਪੱਚੀ ਡੇਟਡ ਨੂੰ ਇੱਕ ਅ, ਦਰਜ ਹੋਇਆ ਸੀ, ਜਿਹਦੇ ਵਿੱਚ ਇੱਕ ਟਿੱਕਾ ਸਾਹਿਬ ਅ, ਜਿਹੜਾ ਨਿਵਾਸੀ ਅ, ਫਰੀਦਕੋਟ ਦਾ ਰਹਿਣ ਵਾਲਾ ਸੀ। ਇਹ ਅ, ਪਟਵਾਰੀ ਰੈਵਨਿਊ ਡਿਪਾਰਟਮੈਂਟ 'ਚ ਕੰਮ ਕਰਦਾ। ਇਹ ਅ, ਫਿਰੋਜ਼ਪੁਰ ਤੋਂ ਫਰੀਦਕੋਟ ਨੂੰ ਆ ਰਿਹਾ ਸੀ। ਜਦੋਂ ਇਹ ਝਾੜੀ ਵਾਲਾ ਪੁਲ, ਸਾਡੇ ਗੋਲਿਆਂ ਦੇ ਕੋਲ, ਪਿੰਡ ਝਾੜੀ ਵਾਲੇ ਕੋਲ ਪਹੁੰਚਿਆ ਤਾਂ ਪਿੱਛੋਂ ਤਿੰਨ ਅ, ਇੱਕ ਮੋਟਰਸਾਈਕਲ ਤੇ ਤਿੰਨ ਅ, ਲੜਕੇ ਬੈਠੇ ਹੋਏ ਸੀ, ਜਿਨ੍ਹਾਂ ਨੇ ਇਹਨੂੰ ਅੱਗੇ ਅ, ਮੋਟਰਸਾਈਕਲ ਲਾ ਕੇ, ਆਪਦਾ ਅੱਗੇ ਮੋਟਰਸਾਈਕਲ ਲਾ ਕੇ ਇਹਨੂੰ ਰੋਕ ਲਿਆ ਤੇ ਅ, ਇਹ ਜਿਨ੍ਹਾਂ ਕੋਲ ਦੋ ਕਾਪੇ ਸੀਗੇ ਤੇ ਉਸ ਕਰਕੇ ਜਿਹੜਾ ਆਮ ਜਿਹੜਾ ਹੁੰਦਾ ਅਮ, ਡਰ ਜਾਂਦਾ ਤੇ ਉਹ ਡਰ ਦੇ ਮਾਰੇ ਉਹ ਉੱਥੋਂ ਮੌਕੇ ਤੋਂ ਪਟਵਾਰੀ ਮੋਟਰਸਾਈਕਲ ਛੱਡ ਕੇ ਭੱਜ ਗਿਆ ਕਿ ਮੇਰਾ ਕੋਈ ਜਾਨੀ ਨੁਕਸਾਨ ਨਾ ਕਰ ਦੇਣ। ਤੇ ਉਸ ਤੋਂ ਬਾਅਦ ਉਹਦਾ ਮੋਟਰਸਾਈਕਲ ਤੇ ਉਹਦੇ ਇੱਕ ਸਰਕਾਰੀ ਕਾਗਜ਼ ਪੱਤਰ ਤੇ ਉਹਦਾ ਮੋਬਾਈਲ ਖੋਹ ਕੇ ਭੱਜ ਗਏ ਸੀ। ਤੇ ਜਦੋਂ ਅ, ਸਾਡੇ ਕੋਲ ਉਸੇ ਟਾਈਮ ਅਸੀਂ ਅ, ਤੁਰੰਤ ਐਕਸ਼ਨ ਚ ਆਈ ਸਾਡੀ ਡਿਪਾਰਟਮੈਂਟ ਤੇ ਅਸੀਂ ਕੱਲ ਇਹਨਾਂ ਨੂੰ ਦੋਨਾਂ ਨੂੰ, ਇਹਨਾਂ ਚੋਂ ਤਿੰਨਾਂ ਚੋਂ ਦੋ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ। ਇੱਕ ਤਾਂ ਲਖਵਿੰਦਰ ਸਿੰਘ ਹੈ ਤੇ ਇੱਕ ਨੀਲੂ। ਜਿਹੜਾ ਨੀਲੂ ਉਹ ਸਾਈਆਂ ਦਾ, ਲਖਵਿੰਦਰ ਸਿੰਘ ਪਿੰਡ ਝਾੜੀ ਵਾਲੇ ਦਾ ਰਹਿਣ ਵਾਲਾ ਹੈ। ਤੇ ਜਿਹੜਾ ਅਹ, ਲਖਵਿੰਦਰ ਸਿੰਘ, ਇਸ ਤੇ ਪਹਿਲਾਂ ਵੀ ਇੱਕ ਮੁਕੱਦਮਾ ਅਹ, ਦਰਜ ਹੈਗਾ। ਤੇ ਜਦੋਂ ਇਹਨਾਂ ਨੂੰ ਅਸੀਂ ਚੇਜ਼ ਕੀਤਾ ਸਾਡੇ ਅਮ, ਚੌਂਕੀ ਇੰਚਾਰਜ ਨੇ, ਤੇ ਇਹਨਾਂ ਭੱਜਣ ਦੀ ਕੋਸ਼ਿਸ਼ ਕੀਤੀ ਹੈ ਤੇ ਉਸ ਦੇ ਦੌਰਾਨ ਇਹਦਾ ਜਿਹੜੀ ਲੱਤ ਤੇ ਫ੍ਰੈਕਚਰ ਵੀ ਆਇਆ।
ਤੇ ਸਰ, ਹੋਰ ਵੀ ਕੋਈ ਲੁੱਟ ਖੋਹ ਕੀਤੀ ਹੈ ਪਹਿਲਾਂ ਇਹਨਾਂ ਨੇ?
ਹਾਂ, ਇਹ ਸਾਡੇ ਕੋਲ ਜਿਹੜਾ ਟੀਮ ਜਿਹੜਾ ਰਾਹਗੀਰਾਂ ਤੋਂ ਜਿਹੜੇ ਮ- ਮੋਬਾਈਲ ਮੋਬਾਈਲ ਖੋਹਣੇ ਮ- ਮੰਨੇ ਨੇ ਵੀ ਜਦੋਂ ਕਿਤੇ ਇਹਨਾਂ ਨੂੰ ਸ਼ਾਮ ਦੇ ਟਾਈਮ ਜਦੋਂ ਦਿਨ ਡੁੱਬਦਾ ਤਾਂ ਉਸ ਤੋਂ ਉਹ ਮੋਬਾਈਲ ਖੋਹ ਗਏ, ਕਿਉਂਕਿ ਇਹ ਨਸ਼ੇ ਦੀ ਪੂਰਤੀ ਕਰਕੇ, ਕਿਉਂਕਿ ਜਿਹੜਾ ਇਹਨਾਂ ਚੋਂ ਜਿਹੜਾ ਲਖਵਿੰਦਰ ਸਿੰਘ ਕਾਫੀ ਅ, ਨਸ਼ੇ ਦਾ ਐਡਿਕਟਡ ਹੈ।
ਸਰ, ਜਿਨ੍ਹਾਂ ਤੋਂ ਖੋਹ ਹੋਈ ਹੈ ਉਹ ਕੌਣ?
ਇਹ ਅ, ਆਪਣੇ ਪਟਵਾਰੀ ਨੇ, ਰੈਵਨਿਊ ਡਿਪਾਰਟਮੈਂਟ ਚ ਲੱਗੇ ਹੋਏ ਜੀ।
ਤਾਂ ਇਹਨਾਂ ਕੋਲ ਹਥਿਆਰ ਵਗੈਰਾ ਵੀ ਕੋਈ ਬਰਾਮਦ?
ਹਾਂ, ਇਹਨਾਂ ਨੂੰ ਸ਼ਾਰਪ ਹਥਿਆਰ ਵੈਪਨ ਕਾਪਾ ਮਿਲਿਆ ਸਾਡੇ ਤੋਂ, ਜਿਹੜਾ ਇਹਨਾਂ ਮੌਕੇ ਦੇ ਉੱਤੇ ਵਰਤਿਆ ਸੀ, ਤੇ ਜਿਹੜਾ ਇਹਨਾਂ ਮੋਟਰਸਾਈਕਲ ਖੋਇਆ ਸੀ ਉਹ ਵੀ ਸਾਨੂੰ ਬਰਾਮਦ ਹੋ ਗਿਆ। ਤੇ ਅਜੇ ਅੱਜ ਇਹਨਾਂ ਨੂੰ ਅਸੀਂ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਾਂਗੇ ਤੇ ਇਸ ਤੇ ਅਸੀਂ ਰਿਮਾਂਡ ਲੈ ਕੇ ਹੋਰ ਵੀ ਇਹਨਾਂ ਦੀ ਡੂੰਘਾਈ ਨਾਲ ਕੋਸ਼ਿਸ਼ ਕਰਾਂਗੇ ਵੀ ਇਹਨਾਂ ਨੇ ਹੋਰ ਕਿਹੜੀਆਂ ਕਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ।